ਇਧਰੋਂ ਮਿੱਠੇ ਨੇ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨੂੰ ਕਿਹਾ ਸੀ ਕਿ ਤੁਸੀਂ ਭਾਈ ਆਪਦੇ ਵਾਲੇ ਪਾਸਿਓਂ ਰੀਠੇ ਜਿਹੜੇ ਹੈਗੇ ਨੇ ਮਿੱਠੇ ਕਰ ਲਓ, ਪਰ ਇਧਰੋਂ ਉਹਨਾਂ ਕੋਲੋਂ ਰੀਠੇ ਜਿਹੜੇ ਮਿੱਠੇ ਨਹੀਂ ਹੋਏ, ਤਾਂ ਇੱਕ ਪਾਸੇ ਰੀਠੇ ਕੌੜੇ ਰਹੇ, ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਚਨਾਂ ਦੇ ਨਾਲ ਭਾਈ ਮਰਦਾਨਾ ਜੀ ਨੇ ਜਿੱਧਰੋਂ ਰੀਠੇ ਤੋੜੇ ਸੀ ਉਹ ਮਿੱਠੇ ਨਿਕਲੇ ਸੀ। ਇਹ ਇਤਿਹਾਸ ਨੂੰ ਦਰਸਾਉਂਦੀਆਂ ਨੇ ਚੀਜ਼ਾਂ, ਮੈਂ ਨੇੜੇ ਕਰਕੇ ਦਿਖਾ ਦਿੰਨਾ। ਇਹ ਆ ਜੀ ਇੱਥੋਂ ਦਾ ਇਤਿਹਾਸ, ਠੀਕ ਆ। ਉਸ ਤੋਂ ਬਾਅਦ ਕਹਿੰਦੇ ਭਾਈ ਮਰਦਾਨਾ ਜੀ ਵੱਲ ਸੱਪ ਵੀ ਛੱਡਿਆ ਗਿਆ, ਪਰ ਗੁਰੂ ਮਹਾਰਾਜ ਜੀ ਨੇ ਸੱਪ ਤੇ ਵੀ ਕਿਰਪਾ ਕੀਤੀ ਤੇ ਸੱਪ ਜਿਹੜਾ ਹੈਗਾ ਸੀ ਉਹ ਪੱਥਰ ਬਣ ਗਿਆ ਸੀ। ਸਕਰੀਨਸ਼ਾਟ ਇਤਿਹਾਸ ਦਾ ਬੋਰਡ ਲੱਗਿਆ, ਤੁਸੀਂ ਲੈ ਕੇ ਪੜ੍ਹ ਸਕਦੇ ਹੋ ਭਾਈ।